ਨੰਦੀਆਂ ਨਾਲ ਹਲਕਾ ਲੰਗਰ ਦਰਬਾਰਾਂ ਚ ਚੱਲਦੇ ਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਲੰਗਰ ਖਾ ਕੇ ਜਾਂਦੇ ਨੇ ਲੰਗਰ ਕਿੱਥੋਂ ਸ਼ੁਰੂ ਹੋਇਆ ਕਿਵੇਂ ਚੱਲਿਆ ਲੰਗਰ ਹਜ਼ਰਤ موسی ਅੱਲਾਹ ਦੇ ਪੈਗੰਬਰ ਕਰੀਮ ਉੱਲਾ ਜਿਹੜੇ ਅੱਲਾਹ ਪਾਕ ਦੇ ਨਾਲ ਹਮ ਕਲਾਮ ਹੁੰਦੇ ਸੀ ਅੱਲਾਹ ਪਾਕ ਦੇ ਨਾਲ ਗੱਲਬਾਤ ਕਰਿਆ ਕਰਦੇ ਸੀ ਜਿਸ ਬਸਤੀ ਦੇ ਵਿੱਚ ਹਜ਼ਰਤ موسی ਰਹਿੰਦੇ ਆ ਉੱਥੇ ਇੱਕ ਹੋਰ ਇਨਸਾਨ ਐਸਾ ਹੈ ਜਿਨੇ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਰੱਜ ਕੇ ਰੋਟੀ ਨਹੀਂ ਸਿਖਾਦੀ ਕਦੇ ਇੱਕ ਟੁਕੜਾ ਮਿਲਦਾ ਸੀ ਕਦੇ ਅੱਧੀ ਰੋਟੀ ਮਿਲਦੀ ਸੀ ਕਦੇ ਅੱਧਾ ਟੁਕੜਾ ਮਿਲਦਾ ਸੀ ਆਹੀ ਉਹਦਾ ਗੁਜ਼ਾਰਾ ਸੀ ਬਹੁਤ ਪਰੇਸ਼ਾਨ ਸੀ ਔਰ ਇੰਨਾ ਕਿ ਜ਼ਿਆਦਾ ਪਰੇਸ਼ਾਨ ਹੋ ਗਿਆ ਕਿ ਮਰਨ ਦੇ ਕਿਨਾਰੇ ਪਹੁੰਚਣ ਵਾਲੀ ਹਾਲਤ ਹੋ ਗਈ ਇੱਕ ਦਿਨ ਉਸ ਪਾਸੇੋਂ حضرت موسی ਦਾ ਲੰਗੜਾ ਹੋਇਆ ਜਿੱਧਰੋਂ ਰਹਿੰਦਾ ਸੀ ਤੇ ਉਹ ਸਖਸ਼ ਨੇ حضرت موسی ਦੇ ਅੱਗੇ ਇਲਤਜਾ ਕੀਤੀ ਗੁਜ਼ਾਰਿਸ਼ ਕੀਤੀ موسی ਤੂੰ ਅੱਲਾਹ ਪਾਕ ਦੇ ਨਾਲ ਰੋਜ਼ ਗੱਲਾਂ ਕਰਦਾ ਹੈ ਹਮ ਕਲਾਮ ਹੁੰਨਾ ਹੈ ਤੈਨੂੰ ਕਲੀਮullah ਕਿਹਾ ਜਾਂਦਾ ਹੈ ਇੱਕ ਮੇਰੀ ਅਰਜ਼ੀ ਲੈ ਜਾ ਅੱਲਾਹ ਪਾਕ ਨੂੰ ਪੁੱਛ ਲਿਆ ਕਿ ਮੇਰੇ ਮੁਕੱਦਰਾਂ ਦੇ ਵਿੱਚ ਕਦੇ ਰੱਜ ਕੇ ਰੋਟੀ ਖਾਣਾ ਲਿਖਿਆ ਹੈ ਕਿ ਨਹੀਂ ਲਿਖਿਆ ਅੱਲਾਹ ਪਾਕ ਅਗੇ ਅਰਜ਼ ਕਰਦੇ ਕਿ ਜਿੰਨੀ ਮੇਰੇ ਮੁਕੱਦਰਾਂ ਚ ਰੋਟੀਆਂ ਮੈਨੂੰ ਇੱਕੋ ਵਾਰ ਦੇ ਦੇ ਮੈਂ ਕਿਤੇ ਜ਼ਿੰਦਗੀ ਚ ਰੱਜ ਕੇ ਖਾ ਲਵਾਂ ਉਸ ਤੋਂ ਬਾਅਦ ਭਾਵੇਂ ਮੈਨੂੰ ਲੈ ਜਾ ਹਜ਼ਰਤ موسی ਹਮੇਸ਼ਾ ਹੀ ਐਦਾਂ ਲੋਕਾਂ ਦੀਆਂ ਜਿਹੜੀਆਂ ਅਰਜ਼ੀਆਂ ਹੁੰਦੀਆਂ ਸੀ ਉਹ ਅੱਲਾਹ ਪਾਕ ਅਗੇ ਪੇਸ਼ ਕਰਦੇ ਹੁੰਦੇ ਸੀ ਕਦੇ ਕਿਸੇ ਲਈ ਕੁਝ ਕਿਸੇ ਲਈ ਕੁਝ ਮੰਗਦੇ ਸੀ ਜਾ ਕੇ ਅੱਲਾਹ ਤੋਂ ਹਜ਼ਰਤ موسی ਨੇ ਜਾ ਕੇ ਉਸ ਬੰਦੇ ਦੀ ਅਰਜ਼ੀ ਰੱਖ ਦਿੱਤੀ ਅੱਲਾਹ ਪਾਕ ਨੇ ਕਿਹਾ ਸ਼ਖਸ ਮਿਲਿਆ ਜਿਹਨੇ ਜ਼ਿੰਦਗੀ ਚ ਕਦੇ ਰੱਜ ਕੇ ਰੋਟੀ ਨਹੀਂ ਖਾਧੀ ਉਹਨੇ ਆ ਬੇਨਤੀ ਕੀਤੀ ਹੈ ਅਰਜ਼ ਕੀਤੀ ਹੈ ਤੇਰੇ ਅੱਗੇ ਗੁਜ਼ਾਰਿਸ਼ ਕੀਤੀ ਹੈ ਕਿ ਉਹਨੂੰ ਉਹਦੇ ਮੁਕੱਦਰਾਂ ਦੀ ਰੋਟੀ ਇੱਕੋ ਵਾਰ ਦੇ ਦੇ ਅੱਲਾਹ ਪਾਕ ਨੇ ਆਪਣੇ ਫਰਿਸ਼ਤਿਆਂ ਤੋਂ ਹਿਸਾਬ ਲਵਾਇਆ ਪੁੱਛਿਆ ਤਾਂ ਜਵਾਬ ਮਿਲਦਾ ਹੈ ਕਿ موسی ਇਸ ਬੰਦੇ ਦੀ ਜ਼ਿੰਦਗੀ ਬਹੁਤ ਲੰਬੀ ਹੈ ਪਰ ਇਹਦੇ ਮੁਕੱਦਰਾਂ 'ਚ ਰੋਟੀ ਬਹੁਤ ਥੋੜੀ ਹੈ ਇਸ ਕਰਕੇ ਨੂੰ ਨਾ ਟੁਕੜਾ ਟੁਕੜਾ ਕਰਕੇ ਦਿਨਾ ਤਾਂ ਕਿ ਦੀ ਜ਼ਿੰਦਗੀ ਦੇ ਵਿੱਚੋਂ ਰੋਟੀ ਜਿਹੜੀ ਹੈ ਪੂਰੀ ਹੋ ਜਾਵੇ ਅੱਲਾ ਪਾਕ ਉਹਦੇ ਮੁਕੱਦਰਾਂ 'ਚ ਕਿੰਨੀਆਂ ਰੋਟੀਆਂ ਨੇ ਉਹਨ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਗੱਲ ਲੈਨੇ ਆ ਕਿ ਅੱਲਾ ਪਾਕ ਨੇ ਕਿਹਾ ਕਿ ਤੇਰੇ ਮੁਕੱਦਰਾਂ 'ਚ 10 ਰੋਟੀਆਂ ਨੇ 10 ਰੋਟੀਆਂ ਅੱਲਾ ਪਾਕ ਨੇ ਉਹ ਇੱਕ ਵਾਰ ਦੇ ਦੇਆ ਅੱਲਾ ਨੇ ਮਨਜ਼ੂਰ ਕੀਤੀ ਅਰਜ਼ੀ ਹਜ਼ਰਤ ਮੂਸਾ ਜੀ ਤੋਂ ਵਾਪਸ ਆਏ ਕਿ ਆ ਕਿ ਤੇਰੀ ਅਰਜ਼ੀ ਮਨਜ਼ੂਰ ਹੋ ਗਈ ਤੈਨੂੰ ਰੱਜ ਕੇ ਰੋਟੀ ਮਿਲ ਜਾਣੀ ਹੈ ਉਸੇ ਸ਼ਾਮ ਇੱਕ ਐਸਾ ਅੱਲਾ ਪਾਕ ਨੇ ਜ਼ਰੀਆ ਬਣਾਇਆ ਕੋਈ ਬੰਦਾ ਆਇਆ ਉਸ ਬੰਦੇ ਵਾਸਤੇ 10 ਰੋਟੀਆਂ ਲੈ ਕੇ ਆ ਗਿਆ ਆਏ ਨਾਲ ਖਾਣ ਪੀਣ ਨੂੰ ਜੋ ਵੀ ਸਮਾਨ 10 ਰੋਟੀਆਂ ਲੈ ਕੇ ਆ ਗਿਆ ਹੁਣ ਇੱਕ ਆਮ ਗੱਲ ਹੈ ਕੋਈ ਬੰਦਾ ਕਿੰਨੇ ਵੀ ਦਿਨਾਂ ਦਾ ਭੁੱਖਾ ਕਿਉਂ ਨਾ ਹੋਵੇ ਉਹ ਆਪਣੀ ਭੁੱਖ ਤੋਂ ਇੱਕ ਜਾਂ ਦੋ ਰੋਟੀਆਂ ਜ਼ਿਆਦਾ ਖਾ ਸਕਦਾ ਇਸ ਤੋਂ ਵੱਧ ਨਹੀਂ ਹੁਣ ਮੰਨ ਲਿਆ ਜਾਵੇ ਕਿ ਉਸ ਬੰਦੇ ਦੀ ਜਿਹੜੀ ਭੁੱਖ ਹੈ ਉਹ ਤਿੰਨ ਰੋਟੀਆਂ ਦੀ ਹੈ ਪਰ ਬਹੁਤ ਦਿਨਾਂ ਦਾ ਭੁੱਖਾ ਸੀ ਐ ਮੰਨ ਲਓ ਕਿ ਉਹਦੇ ਵਿੱਚੋਂ ਪੰਜ ਰੋਟੀਆਂ ਖਾ ਗਿਆ ਪੰਜ ਰੋਟੀਆਂ ਖਾ ਗਿਆ ਤੇ ਪੰਜ ਰੋਟੀਆਂ ਖਾਧੀਆਂ ਤੇ ਸੋਚਦਾ ਕਿ ਰੋਟੀਆਂ ਇਸ ਤੋਂ ਬਾਅਦ ਮੇਰੇ ਕੰਮ ਨਹੀਂ ਆਉਣੀਆਂ ਕਿਉਂਕਿ ਰੋਟੀਆਂ ਸੁੱਕ ਜਾਣੀਆਂ ਨੇ ਕਿਸੇ ਕੰਮ ਦੀਆਂ ਨਹੀਂ ਰਹਿਣੀਆਂ ਦੂਰ ਅੱਜ ਕੇ ਖਾ ਲਈ ਬਸ ਅੱਲਾ ਦਾ ਸ਼ੁਕਰ ਕਰ ਇਸ ਤੋਂ ਬਾਅਦ ਕਿਸੇ ਕੰਮ ਨਹੀਂ ਆਉਣੀਆਂ ਰੋਟੀਆਂ ਸੁੱਕ ਜਾਣੀਆਂ ਨੇ ਕਿਉਂ ਨਾ ਹੋਵੇ ਤੇ ਰੋਟੀਆਂ ਕਿਸੇ ਦੇ ਕੰਮ ਆ ਜਾਣ ਸੋਚ ਬਣ ਗਈ ਉਹਦੀ ਕਿਉਂ ਨਾ ਕਿਸੇ ਦੇ ਰੋਟੀਆਂ ਕੰਮ ਆ ਜਾਣ ਉਹ ਜਿਹੜੀਆਂ ਦੇ ਕੋਲ 5 ਰੋਟੀਆਂ ਬਚੀਆਂ ਉਹ ਨੇ ਕਿਸੇ ਹੋਰ ਜ਼ਰੂਰਤਮੰਦ ਲੋਕਾਂ ਦੇ ਵਿੱਚ ਵੰਡ ਦਿੱਤੀਆਂ ਰੋਟੀਆਂ ਵੰਡ ਦਿੱਤੀਆਂ ਹੁਣ ਜਿੱਦਾਂ ਹੀ ਰੋਟੀਆਂ ਉਹ ਵੰਡੀਆਂ ਤੇ ਰੱਬ ਦਾ ਵਾਅਦਾ ਸਾਹਮਣੇ ਆ ਗਿਆ ਕੁਰਾਨ ਦੇ ਵਿੱਚ ਰੱਬ ਨੇ ਵਾਅਦਾ ਕੀਤਾ ਹੈ ਕਿ ਤੇਰਾ দান ਕੀਤਾ ਹੋਇਆ 10 ਗੁਣਾ ਦੁਨੀਆਂ ਤੇ 70 ਗੁਣਾ ਆਖਰਤ ਦੇ ਵਿੱਚ ਤੇ ਦੁਨੀਆਂ 70 ਆਖਰ ਚੰਗੇ ਾਮਲ ਕਰੇਗਾ ਉਹ ਵੀ ਇਸੇ ਹਿਸਾਬ ਨਾਲ ਮਾੜੇ ਾਮਲ ਕਰੇਗਾ ਉਹ ਵੀ ਇਸੇ ਹਿਸਾਬ ਨਾਲ ਕਿਸੇ ਦਾ ਮਾੜਾ ਕਰੇਗਾ ਤੇ 10 ਗੁਣਾ ਇੱਥੇ ਹੋ ਜਾਣਾ ਤੇ ਜਦੋਂ ਅੱਲਾਹ ਪਾਕ ਦਾ ਵਾਦਾ ਆਇਆ ਸਾਹਮਣੇ ਉਹਨੇ 5 ਰੋਟੀਆਂ দান ਕੀਤੀਆਂ ਤੇ ਸ਼ਾਮ ਨੂੰ ਰੱਬ ਨੇ ਪਤਾ ਨਹੀਂ ਜ਼ਰੀਆ ਬਣਾ ਕੇ ਕਿਨੂੰ ਤੇਜ ਦਿੱਤਾ ਕਿ 50 ਆ ਗਈਆਂ ਰੋਟੀਆਂ 50 ਆ ਗਈਆਂ ਉਸ 50 ਦੇ ਵਿੱਚੋਂ ਕਿਉਂਕਿ ਇਹਨੇ ਸਵੇਰੇ ਰੱਜ ਕੇ ਰੋਟੀ ਖਾਧੀ ਸੀ ਸ਼ਾਮ ਨੂੰ ਉਹਦੇ ਵਿੱਚੋਂ ਤਿੰਨ ਖਾ ਲਈਆਂ ਬਾਕੀ ਜਿੰਨੀਆਂ ਰੋਟੀਆਂ ਬਚੀਆਂ ਇਹ ਖਰਾਬ ਹੋ ਜਾਣਗੀਆਂ ਫਿਰ ਲੋਕਾਂ 'ਚ ਵੰਡ ਦਿੱਤੀ ਫਿਰ ਲੋਕਾਂ 'ਚ ਵੰਡੀਆਂ ਜਿੰਨੀਆਂ ਲੋਕਾਂ ਦੇ ਬੰਨੀਆਂ ਤੇ ਦਸੌੜਾ ਫੇਰ ਆ ਗਈ ਕਿਉਂਕਿ ਜੰਗਲ ਜਦੋਂ ਜੰਗਲ ਦੇ ਵਿੱਚ ਮੰਗਲ ਲੱਗੇ ਨਾ ਜਦੋਂ ਕਿਤੇ ਕੋਈ ਬੰਦਾ ਲੰਗਰ ਚਲਾਵੇ ਤੇ ਮੱਲੋ ਮੱਲੀ ਤੇਰੇ ਮੇਰੇ ਵਰਗੇ 10-10 20-20 ਰੁਪਏ ਪਾਉਣਾ ਸ਼ੁਰੂ ਕਰ ਦਿੰਦੇ ਨੇ ਇੱਕ ਵਾਰੀ ਚੰਗਾ ਕੰਮ ਸ਼ੁਰੂ ਕਰਨ ਦੀ ਧੀਰ ਹੈ ਆਪਾਂ ਇਸੇ ਮੰਚ ਦੇ ਵਿੱਚ ਮੈਂ ਇਹ ਸਾਬਿਤ ਕਰ ਸਕਦਾ ਆਪਾਂ ਲਾਸਟ ਈਅਰ ਪਿਛਲੇ ਸਾਲ ਜਦੋਂ ਆਪਾਂ ਕੁੜੀਆਂ ਦੇ ਵਿਆਹ ਦੀ ਗੱਲ ਕੀਤੀ ਇਸੇ ਸਟੇਜ ਤੋਂ ਕਿੰਨੇ ਲੋਕਾਂ ਨੇ ਪੈਸੇ ਲਿਖਵਾਏ ਕਿੰਨੇ ਨੇ ਕਿਸੇ ਨੇ ਚੀਨੀ ਦੀ ਬੋਰੀ ਕਿਸੇ ਨੇ ਦਸਣ ਕਿਸੇ ਨੇ ਬਿਸਤਰੇ ਕਿਸੇ ਨੇ ਅਲਵਾਰੀਆਂ ਜਦੋਂ ਸ਼ੁਰੂਆਤ ਹੋਈ ਚੰਗੇ ਕੰਮ ਦੀ ਤੇ ਸਾਰੇ ਹੀ ਉੱਠੇ ਖੜੇ ਹੋ ਗਏ ਸ਼ਾਮਲ ਵਕਤ ਦੇ ਵਿੱਚ ਨਿਸ਼ਚਿਤ ਰ ਜਦੋਂ ਨੇ ਲੰਗਰ ਦਾ ਕੰਮ ਸ਼ੁਰੂ ਕੀਤਾ ਤੇ ਲੋਕ ਜੁੜਨੇ ਸ਼ੁਰੂ ਹੋ ਗਏ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਇੱਕ ਦਿਨ ਐਸਾ ਹੋਇਆ ਕਿ ਉਹਦੇ ਲੰਗਰ ਚੱਲ ਪਏ ਹਜ਼ਰਤ موسیٰ ਦਾ ਗੁਜ਼ਰ ਹੋਇਆ ਦੇਖਦੇ ਨੇ ਲੰਗਰ ਚੱਲਦੇ ਨੇ ਇਹ ਬੰਦੇ ਤੇ ਕਿਸਮਤ 'ਚ ਰੋਟੀਆਂ ਦੱਸ ਸੀ ਅੱਜ ਲੰਗਰ ਬਣਦਾ ਫਿਰਦਾ ਅੱਲਾਹ ਪਾਗਲ ਨੂੰ ਪੁੱਛਿਆ ਰੱਬ ਜੀ ਤੁਸੀਂ ਵੀ ਝੂਠ ਬੋਲਦੇ ਰਹਿੰਦੇ ਉਹ ਬੰਦੇ ਦੀ ਕਿਸਮਤ 'ਚ ਰੋਟੀਆਂ ਦੱਸ ਸੀ ਕਿ ਉਹਨੇ ਤੇ ਮਰੇ ਜਾਣਾ ਸੀ ਤੇ ਅੱਜ ਉਹਦੇ ਲੰਗਰ ਚੱਲਦੇ ਨੇ ਲੱਭਾ ਕਰਨ ਲੱਗੇ موسی ਰੋਟੀਆਂ ਉਹਦੇ ਮੁਕੱਦਰਾ 'ਚ ਦੱਸੇ ਸੀ ਅੱਜ ਜਿਹੜਾ ਲੰਗਰ ਚੱਲ ਰਿਹਾ ਹੈ ਨਾ ਉਹ ਮੇਰੇ ਕਿਤੇ ਵਾਅਦੇ ਨਾਲ ਚੱਲ ਰਿਹਾ ਹੈ ਕਿ ਦੈ ਦੁਨੀਆ ਤੇ ਸਤਿ ਰਖ। ਇਹ ਰੱਬ ਦੇ ਕਿਤੇ ਵਾਅਦੇ ਨਾਲ ਲੰਗਰ ਚੱਲਦੇ ਰਿਹਾ ਸੀ। ਇੱਕਦਮ ਰੱਬ ਨੇ ਫਰਿਸ਼ਤਾ ਭੇਜਿਆ ਜਬਰੀਲ ਜਦ ਦੇਖ ਕੇ ਉਹਦੇ ਲੰਗਰ ਚੱਲਦੇ ਨੇ ਕਿਤੇ ਹੰਕਾਰ ਤੇ ਨਹੀਂ ਆ ਗਿਆ। ਹੁਣ ਲੰਗਰ ਵੰਡਣ ਦਾ ਤਰੀਕਾ ਦੱਸ ਰਿਹਾ ਕਿ ਲੰਗਰ ਵੰਡਣ ਦਾ ਤਰੀਕਾ ਕੀ ਹੁੰਦਾ ਹੈ। ਜਿਹੜੇ ਲੋਕਾਂ ਦੀ ਡਿਊਟੀ ਤੁਸੀਂ ਲੰਗਰਾਂ ਤੇ ਲਵਾਉਂਦੇ ਹੋ ਨਾ ਜ਼ਰਾ ਉਹਨਾਂ ਨੂੰ ਸਮਝਾ ਦਿਓ ਕਿ ਲੰਗਰ ਕਿਵੇਂ ਵੰਡੀਦਾ। ਕ੍ਰਿਸ਼ਨਾ ਇਨਸਾਨ ਬਣ ਕੇ ਆ ਗਿਆ ਤੇ ਲੰਗਰ ਵਾਲੀ ਲਾਈਨ ਦੇ ਵਿੱਚ ਬੈਠ ਗਿਆ ਕੀ ਦੇਖਦਾ ਕਿ ਜਿਸ ਬੰਦੇ ਦੇ ਲੰਗਰ ਚੱਲ ਰਹੇ ਸੀ ਉਹ ਲੰਗਰ ਆਪਣੇ ਹੱਥੀ ਵਰਤਾਉਂਦਾ ਸੀ ਆਪ ਆਪਣੇ ਹੱਥੀ ਲੰਗਰ ਵਰਤਾਉਂਦਾ ਸੀ ਔਰ ਨੀਵੀਂ ਪਾ ਕੇ ਰੱਖਦਾ ਸੀ ਨੀਵੀਂ ਪਾੜ ਦਾ ਕੀ ਮਤਲਬ ਹੈ ਜੀ ਕਦੇ ਵੀ ਇਨਸਾਨ ਦਾ ਚਿਹਰਾ ਦੇਖ ਕੇ ਲੰਗਰ ਨਹੀਂ ਵੰਡੀਦਾ ਇਹ ਗੋਰਾ ਹੈ ਇਹ ਕਾਲਾ ਹੈ ਇਹ ਸੁਨੱਖਾ ਇਹ ਵਰਸਕਲ ਹੈ ਇਹ ਗਰੀਬ ਹੈ ਇਹ ਅਮੀਰ ਹੈ ਇਹ ਜ਼ਿਆਦਾ ਪੜਿਆ ਲਿਖਿਆ ਹੈ ਘੱਟ ਪੜਿਆ ਲਿਖਿਆ ਲੰਗਰ ਜੀ ਦੀ ਮਰਜ਼ੀ ਜਿਹਦੇ ਹਿੱਸੇ ਜੋ ਆਵੇ ਬਸ ਵੰਡਦੇ ਜਾਓ ਕਦੇ ਵੀ ਅੱਖਾਂ ਚੱਕ ਕੇ ਲੰਗਰ ਨਹੀਂ ਬੰਨਣਾ ਚਾਹੀਦਾ ਕਿ ਦੇਖਿਆ ਕਿ ਆਦਮ ਨੇ ਉਹ ਜਾਣਦਾ ਚੱਲ ਦੋ ਕਟਸੀਆਂ ਵੱਧ ਪਾ ਦੇ ਦੇਖਿਆ ਆਦਮ ਵੱਡੀ ਗੱਡੀ ਦੇ ਵਿੱਚ ਆਇਆ ਉਹਨੂੰ ਚਾਰ ਕਟਸੀਆਂ ਵੱਧ ਲੋਗ ਦੇ ਦੇਖਿਆ ਆਦਮ ਜਰਾ ਐਵੇਂ ਆ ਕੇ ਬੈਠ ਗਿਆ ਉਹਨਾਂ 23 ਕਟਸੀ ਮਸਤੀ ਪਾ ਲਵੰਦਾ ਚੱਲ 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 ਫੇਰ ਆਈ ਨਹੀਂ ਲੰਗਰ ਕਦੇ ਵੀ ਅੱਖ ਚੱਕ ਕੇ ਨਹੀਂ ਬੰਨਣਾ ਚਾਹੀਦਾ ਲੰਗਰ ਨੀਵੀਂ ਪਾ ਕੇ ਬਣਦੇ ਜਾਓ ਜੋ ਆਉਂਦਾ ਉਹਨੂੰ ਫਰਾਬਰ ਦੋ ਤੇ ਲੰਗਰ ਨੀਵੀਂ ਪਾ ਕੇ ਬਣ ਰਿਹਾ ਤੇ ਉਹ ਫਰਿਸ਼ਤਾ ਜਿਹੜਾ ਹਜ਼ਰ ਜਬਰੀਲ ਸਵਾਲ ਕਰਦਾ ਕੀ ਕਹਿੰਦਾ ਉਹਨੂੰ ਜ਼ਰਾ ਤਵੱਜੋ deta hai leta nahi kenda tu dinna hiya lenda te nahi tere kis de te neeme nain tu akhaan ke neemiyan gari baitha hai لیتا ہے لیتا نہیں دسا نہیں وہ کہ میری اکھان نیویاں تا نے کہ دینے والا کوئی اور ہے دینے والا کوئی اور ہے جو دیتا ہے دن رین دن رات دی ہے دینے والا کوئی اور ہے جو دیتا ہے دن رین دن یہ لوگ مجھ پر بھرم کریں مرے اس ود میں ہے کہا یہ لوگ مجھ پر بھرم کریں میرے اس ود میں ہاں مگشادہ اے صدقہ لٹائی جنبے لے مگشادہ اے صدقہ No are ਆ ਜਾਂਦੇ دیਵਾਨੇ ਨੇ ਬਣਾਈ ਬੈਠੇ ਟੋਲੀਆਂ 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 ਜੀਤ ਸੁਭ ਤੇ ਰੰਗ